ਜੇ ਮਿੱਤਰਾ ਕਿਤੇ ਮੈਨੂੰ ਮਿਲ ਗਿਆ ਨਾ, ਤੂੰ ਚੇਤੇ ਰੱਖੀਂ, ਤੇਰੇ ਜੁੱਤੀਆਂ ਬਹੁਤ ਪੈਣੀਆਂ ਨੇ, ਭਾਵੇਂ ਬਾਅਦ ਵਿੱਚ ਮੈਨੂੰ ਕੁਝ ਵੀ ਹੋਵੇ। ਇਹਨੂੰ ਸਰੀ ਦੇ ਵਿੱਚ ਇੱਕ ਪਾਰਕ ਦੇ ਵਿੱਚ ਮੈਂ ਇੱਕ ਵਾਰੀ ਮਿਲਿਆ ਸੀ, ਕੁੱਤਿਆਂ ਦੇ ਨਾਲ ਖੇਡ ਰਿਹਾ ਸੀ ਉੱਥੇ। ਇਹਦੀ ਸ਼ਕਲ ਬਿਲਕੁਲ ਕੁੱਤਿਆਂ ਵਰਗੀ ਸੀ। ਕਿਸੇ ਨਾ ਨਿਹੰਗ ਸਿੰਘ ਦੇ ਓਨੇ ਕਕਾਰ ਨਹੀਂ ਪਾਏ ਹੋਣੇ ਜਿੰਨੇ ਇਹਨੇ ਕਕਾਰਾਂ ਦੇ ਟੈਟੂ ਛਪਾਏ ਹੋਏ ਨੇ ਆਪਣੇ ਸਰੀਰ ਦੇ ਉੱਪਰ। ਵੀ ਤੁਸੀਂ ਖੱਚੋ, ਕਤੀੜੋ, ਭੇਡੋ, ਜਿਹੜੇ ਬੱਚੇ ਪੈਦਾ ਕੀਤੇ ਨੇ ਉਹ ਭੇਡ ਦੀ ਕੁੱਖ ਤੋਂ ਕੀਤੇ ਨੇ। ਮੈਂ ਤੇਰੇ ਲਈ ਬੋਲਣਾ ਨਹੀਂ ਸੀ ਪਰ ਮਜਬੂਰ ਹੋ ਗਿਆ ਅੱਜ। ਇਹਦੇ ਧਾਰਮਿਕ ਗਾਣਿਆਂ ਦੇ ਵਿੱਚ ਜਿਹੜਾ ਫੁਕਰਾ ਜਿਹਾ ਹੁੰਦਾ ਨਾ ਤਰਸੇਮ ਮੋਰਾਂ ਵਾਲੀ, ਇਹਦੀ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਮਾਨਕ ਦਾ ਚੇਲਾ Jazzy B ਦੁਰਗਾਪੁਰੀਆ, ਜਿਹਦੀ ਆਪਣੀ ਸ਼ਕਲ ਭੇਡ ਵਰਗੀ ਬਣਾਈ ਹੁੰਦੀ ਹੈ ਗਾਣਿਆਂ ਦੇ ਵਿੱਚ, ਭੇਡ ਵਾਂਗੂ ਕੇਸ ਕਤਲ ਕੀਤੇ ਹੁੰਦੇ ਨੇ, ਭੇਡ ਵਾਂਗੂ ਮੂੰਹ ਬਣਾਇਆ ਹੁੰਦਾ ਹੈ। ਉਸ ਬੰਦੇ ਨੇ ਅੱਜ ਇੱਕ ਬਹੁਤ ਭੈੜੀ ਗੰਦੀ ਕਰਤੂਤ ਕੀਤੀ ਹੈ, ਇੱਕ ਔਰਤ ਦਾ ਅਪਮਾਨ ਕੀਤਾ ਹੈ, ਔਰਤ ਨੂੰ ਭੇਡ ਕਿਹਾ ਗਾਣੇ ਦੇ ਵਿੱਚ। ਉਹਦਾ ਨਵਾਂ ਗਾਣਾ ਆਇਆ, ਤੂੰ ਕੀ ਜਾਣੇ ਭੇਡੇ ਟੌਰ ਸ਼ਕੀਨਾਂ ਦੀ, ਮੜਕ ਸ਼ਕੀਨਾਂ ਦੀ। ਇਹ ਸ਼ਬਦ ਉਹਨੇ ਆਪਣੇ ਗਾਣੇ ਵਿੱਚ ਵਰਤਿਆ। ਦਰਸ਼ਕਾਂ ਨੂੰ ਇੱਕ ਬੇਨਤੀ ਹੈ ਜਿਹੜੇ ਸੁਣਦੇ ਨੇ ਉਹਨੂੰ, ਬੇਨਤੀ ਇਹ ਹੈ ਵੀ ਇਹ ਬੰਦੇ ਬਹੁਤ ਵੱਡਾ ਢੰਡੋਰਾ ਪਿੱਟਦੇ ਨੇ ਕਿ ਅਸੀਂ ਮਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ। ਇਹਨਾਂ ਨੂੰ ਪਹਿਲਾਂ ਕਤੀੜਾਂ ਨੂੰ, ਖੱਚਾਂ ਨੂੰ, ਭੇਡਾਂ ਨੂੰ ਪੁੱਛੋ ਵੀ ਪੰਜਾਬੀ ਮਾਂ ਬੋਲੀ ਦੇ ਵਿੱਚ ਔਰਤ ਪ੍ਰਤੀ ਕਿਤੇ ਭੇਡ ਸ਼ਬਦ ਵਰਤਿਆ? ਹੁਣ ਮੈਂ ਗੱਲ ਕਰਨੀ ਆਪਣੀ। ਜਦੋਂ ਮੈਨੂੰ ਸੁਣਨ ਵਾਲੇ ਕਹਿੰਦੇ ਨੇ ਗਿਆਨੀ ਜੀ ਤੁਸੀਂ ਭੇਡ, ਕਤੀੜ, ਖੱਚ ਸ਼ਬਦ ਵਰਤਦੇ ਹੋ, ਉਦੋਂ ਇਹਨਾਂ ਲੋਕਾਂ ਲਈ ਇਹ ਸ਼ਬਦ ਵਰਤੇ ਜਾਂਦੇ ਨੇ ਜਿਹੜੇ ਆਪਣੇ ਗਾਣਿਆਂ ਦੇ ਵਿੱਚ ਇੱਕ ਔਰਤ ਨੂੰ ਭੇਡ ਸ਼ਬਦ ਦੀ ਵਰਤੋਂ ਕਰਕੇ ਅਪਮਾਨ ਕਰਦੇ ਆ। ਜਦੋਂ ਤੁਸੀਂ ਪਾਵਨ ਬਾਣੀ ਦੀ ਗੱਲ ਕਰੋਗੇ ਉਦੋਂ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ। ਪਾਵਨ ਬਾਣੀ ਦੇ ਇਹ ਬੋਲ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ। ਇੱਕ ਇਹਦੀ ਹੋਰ ਗੱਲ ਸੁਣਿਓ Jazzy B ਦੀ, ਕਿਸੇ ਨਾ ਨਿਹੰਗ ਸਿੰਘ ਦੇ ਓਨੇ ਕਕਾਰ ਨਹੀਂ ਪਾਏ ਹੋਣੇ ਜਿੰਨੇ ਇਹਨੇ ਕਕਾਰਾਂ ਦੇ ਟੈਟੂ ਛਪਾਏ ਹੋਏ ਨੇ ਆਪਣੇ ਸਰੀਰ ਦੇ ਉੱਪਰ। ਦੇਖਿਓ ਧਿਆਨ ਦੇ ਨਾਲ, ਵੱਡੇ ਵੱਡੇ ਖੰਡੇ ਟੈਟੂ ਵੀ ਛਪਾਏ ਨੇ ਔਰ ਸੋਨੇ ਦੇ ਖੰਡੇ ਇਹ ਪਾ ਕੇ ਵੀ ਰੱਖਦਾ। ਸੱਚਾਈ ਹੈ ਇਹ। ਇਹਦੇ ਧਾਰਮਿਕ ਗਾਣਿਆਂ ਦੇ ਵਿੱਚ ਆ ਜਿਹੜਾ ਫੁਕਰਾ ਜਿਹਾ ਹੁੰਦਾ ਨਾ ਤਰਸੇਮ ਮੋਰਾਂ ਵਾਲੀ, ਉਹ ਕਮੈਂਟਰੀ ਵੀ ਕਰਦਾ ਹੁੰਦਾ ਤੇ ਇਹ ਖਾਲਿਸਤਾਨ ਦੀ ਗੱਲ ਵੀ ਕਦੇ-ਕਦੇ ਕਤੀੜ ਕਰਦਾ ਹੁੰਦਾ ਕੈਨੇਡਾ ਤੋਂ। ਇਹਨੂੰ ਸਰੀ ਦੇ ਵਿੱਚ ਇੱਕ ਪਾਰਕ ਦੇ ਵਿੱਚ ਮੈਂ ਇੱਕ ਵਾਰੀ ਮਿਲਿਆ ਸੀ, ਕੁੱਤਿਆਂ ਦੇ ਨਾਲ ਖੇਡ ਰਿਹਾ ਸੀ ਉੱਥੇ। ਇਹਦੀ ਸ਼ਕਲ ਬਿਲਕੁਲ ਕੁੱਤਿਆਂ ਵਰਗੀ ਸੀ, ਕਿਉਂਕਿ ਕੁੱਤਿਆਂ ਦੇ ਵੀ ਬਰਾਊਨ ਜੇ ਵਾਲ ਹੁੰਦੇ ਆ ਤੇ ਇਹਨੇ ਆਪਣੇ ਜਿਹੜੇ ਵਾਲ ਆ ਉਹ ਰੰਗ ਰੋਂਗ ਕਰਕੇ ਬਰਾਊਨ ਬਣਾਏ ਹੁੰਦੇ ਆ। ਇਹਦੀ ਆਪਣੀ ਸ਼ਕਲ ਜਿਹੜੀ ਹੈ ਪੂਰੀ ਭੇਡ ਦੇ ਨਾਲ ਮੈਚ ਕਰਦੀ ਹੈ। ਦੇਖਿਓ ਤੁਸੀਂ, ਜਿਹੜੀ ਮੈਂ ਅੱਜ ਗੱਲ ਕਰ ਰਿਹਾ, ਬਹੁਤੇ ਸੱਜਣ ਇਹ ਕਹਿੰਦੇ ਹੁੰਦੇ ਆ ਕਿ ਗਾਣੇ ਨੂੰ ਗਾਣਾ ਬਣਾ ਕੇ ਸੁਣਿਆ ਕਰੋ। ਕਿਉਂ ਬਾਈ, ਕੀ ਗੱਲ?
ਇਹ ਸਾਡਾ ਸੱਭਿਆਚਾਰ ਹੈ। ਤੁਸੀਂ ਪੰਜਾਬੀ ਮਾਂ ਬੋਲੀ ਦੇ ਵਿੱਚ ਇੱਕ ਔਰਤ ਦਾ ਅਪਮਾਨ ਕਰੋ, ਉਹ ਵੀ ਭੇਡ ਕਹਿ ਕੇ। ਦੂਜੀ ਗੱਲ ਹੋਰ ਸੁਣਿਓ ਧਿਆਨ ਦੇ ਨਾਲ ਵੀ ਤੁਸੀਂ ਖੱਚੋ ਕਤੀੜੋ ਭੇਡੋ, ਜਿਹੜੇ ਬੱਚੇ ਪੈਦਾ ਕੀਤੇ ਨੇ ਉਹ ਭੇਡ ਦੀ ਕੁੱਖ ਤੋਂ ਕੀਤੇ ਨੇ ਜਾਂ ਔਰਤ ਦੀ ਕੁੱਖ ਤੋਂ ਪੈਦਾ ਕੀਤੇ ਆ? ਇਹ ਸਵਾਲ ਇਕੱਲੇ ਜੈਜ਼ੀ ਬੀ ਲਈ, ਸਾਰਿਆਂ ਲਈ ਹੈ ਕਿ ਜਿਹੜੀਆਂ ਸਾਡੇ ਘਰ ਔਰਤਾਂ ਨੇ ਉਹ ਭੇਡਾਂ ਨੇ, ਅਸੀਂ ਆਪਣੀ ਜਿਹੜੀ ਔਲਾਦ ਹੈ ਭੇਡਾਂ ਤੋਂ ਪੈਦਾ ਕੀਤੀ ਹੈ। ਇਹਨੂੰ ਪੁੱਛਣ ਵਾਲਾ ਹੋਵੇ ਕਤੀੜ ਨੂੰ ਕਿ ਇਹੋ ਜਿਹੀ ਸ਼ਬਦਾਵਲੀ ਤੂੰ ਗਾਣੇ ਵਿੱਚ ਵਰਤੀ ਹੈ, ਉੱਥੇ ਰਕਾਨ ਸ਼ਬਦ ਵਰਤਿਆ ਜਾ ਸਕਦਾ ਸੀ, ਕੁੜੀ ਸ਼ਬਦ ਵਰਤਿਆ ਜਾ ਸਕਦਾ ਸੀ, ਬੜੇ ਸ਼ਬਦ ਨੇ ਜਿਹੜੇ ਤੁਸੀਂ ਗਾਣੇ ਵਿੱਚ ਵਰਤ ਸਕਦੇ ਹੋ, ਪਰ ਨਹੀਂ, ਅਸੀਂ ਆਪਣੀ ਕਰਤੂਤ ਦਿਖਾਉਣੀ ਹੁੰਦੀ ਹੈ। ਮੈਂ ਜਿਹੜੇ ਨੇ ਸੁਣਨ ਵਾਲੇ ਨੇ ਨਾ ਥੋੜ੍ਹਾ ਜਿਹਾ ਉਹ ਗੌਰ ਕਰਿਓ ਵੀ ਜਦੋਂ ਪੰਜਾਬੀ ਮਾਂ ਬੋਲੀ ਦੀ ਬੰਦੇ ਗੱਲ ਕਰਦੇ ਆ ਤੇ ਉਦੋਂ ਕੇਵਲ ਢੋਂਗ ਹੁੰਦਾ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ। ਆਹ ਬੋਲੀ ਹੈ ਤੁਹਾਡੀ, ਆਹ ਸੇਵਾ ਤੁਹਾਡੀ। ਤੁਹਾਨੂੰ ਪਤਾ ਜਦੋਂ ਗੁਰਦਾਸ ਮਾਨ ਸਾਹਿਬ ਨੇ ਬਸ ਇੰਨਾ ਹੀ ਕਿਹਾ ਸੀ ਕਿ ਜੇ ਪੰਜਾਬੀ ਮਾਂ ਹੈ ਤਾਂ ਹਿੰਦੀ ਨੂੰ ਮਾਸੀ ਸਮਝ ਲਓ, ਇੰਨੀ ਗੱਲ ਹੀ ਕਹੀ ਸੀ ਤੇ ਕਿੱਦਾਂ ਵਿਰੋਧ ਕੀਤਾ ਸੀ ਉਹਦਾ। ਉਸ ਬੰਦੇ ਨੂੰ ਘਰ ਤੋਂ ਬਾਹਰ ਨਿਕਲਣਾ ਦੁੱਭਰ ਹੋ ਗਿਆ ਸੀ। ਇੰਨੀ ਗੱਲ ਹੀ ਕਹੀ ਸੀ ਕਿ ਜੇ ਪੰਜਾਬੀ ਨੂੰ ਮਾਂ ਮੰਨਦੇ ਹੋ ਤਾਂ ਹਿੰਦੀ ਨੂੰ ਮਾਸੀ ਮੰਨ ਲਓ, ਕਿੰਨਾ ਵਿਰੋਧ ਕੀਤਾ ਸੀ। ਮੈਂ ਐਬਸਫੋਰਡ ਸੀਗਾ ਕੈਨੇਡਾ, ਉੱਥੇ ਵਿਰੋਧ ਕਰਨ ਵਾਲੀਆਂ ਕਤੀੜਾਂ ਵੀ ਆ ਗਈਆਂ ਸੀ। ਤੇ ਹੁਣ ਆਹ ਜੈਜ਼ੀ ਬੀ, ਇਹ ਕੌਣ ਹੈ? ਜਿਹੜੀਆਂ ਨਾਲ ਇਹਦੇ ਉਹ ਕੁੜੀਆਂ ਨੱਚ ਰਹੀਆਂ ਨੇ, ਚਲੋ ਉਹਨਾਂ ਦਾ ਪੇਸ਼ਾ ਹੈਗਾ, ਉਹਨਾਂ ਦਾ ਕੰਮ ਹੈ, ਤੇ ਕਿ ਉਹਨਾਂ ਨੂੰ ਭੇਡ ਸਮਝ ਕੇ ਨਚਾਇਆ ਉੱਥੇ? ਜਿਹੜੀਆਂ ਕੁੜੀਆਂ ਨਾਲ ਕੰਮ ਕਰਦੀਆਂ ਨੇ ਟੀਮ ਵਰਕ ਦੇ ਵਿੱਚ, ਕਿ ਉਹ ਭੇਡਾਂ ਨੇ, ਉਹਨੂੰ ਭੇਡਾਂ ਬਣਾ ਕੇ ਨਚਾਇਆ ਉੱਥੇ? ਭਰਾਵੋ ਮਾੜੀ ਮੋਟੀ ਸ਼ਰਮ ਕਰ ਲਓ। ਮੈਂ ਤੇਰੇ ਲਈ ਬੋਲਣਾ ਨਹੀਂ ਸੀ ਪਰ ਮਜਬੂਰ ਹੋ ਗਿਆ ਇਹੋ ਜਿਹੀ ਸ਼ਬਦਾਵਲੀ ਤੁਹਾਡੀ ਸੁਣ ਕੇ। ਤੇ ਜਿਹੜੇ ਨਾ ਖਾਲਿਸਤਾਨੀ ਉੱਥੇ ਖੱਚਾਂ ਬੈਠੀਆਂ ਨੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹ ਚੈਲੰਜ ਹੈ ਵੀ ਇਹ ਖਾਲਿਸਤਾਨ ਦੀ ਗੱਲ ਵੀ ਕਦੇ-ਕਦੇ ਕਰਦਾ ਹੁੰਦਾ। ਤੇ ਇਹ ਗਾਣਿਆਂ ਦੇ ਵਿੱਚ ਆਪਣੇ ਕਈ ਵਾਰੀ ਫਤਿਹ ਵੀ ਬੁਲਾਈ ਨੇ, ਇਹ ਫੁਕਰੇ ਸਟੇਜਾਂ ਤੇ ਵੀ ਫਤਿਹ ਬੁਲਾਉਂਦੇ ਨੇ, ਲੱਚਰ ਗਾਉਣਾ ਹੁੰਦਾ ਉੱਥੇ ਵੀ ਫਤਿਹ ਬੁਲਾਉਂਦੇ ਨੇ ਇਹ। ਪਰ ਜਿਹੜੀ ਆਹ ਕਰਤੂਤ ਕੀਤੀ ਹੈ ਨਾ ਜੈਜ਼ੀ ਬੀ ਨੇ, ਇਹ ਨਿੰਦਣਯੋਗ ਹੈ। ਮੈਂ ਕਹਿੰਦਾ ਘੱਟੋ ਘੱਟ ਇਸ ਬੰਦੇ ਨੂੰ ਇੱਕ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟੋ ਘੱਟ, ਔਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਇਸ ਬੰਦੇ ਤੇ ਦਰਖਾਸਤ ਦੇਵਾਂ, ਪਰਚਾ ਹੋਵੇ ਇਹਦੇ ਤੇ। ਇੱਕ ਹੋਰ ਗੱਲ ਕਹਿਣੀ ਹੈ, ਤੁਸੀਂ ਇਸ ਭੇਡ ਨੂੰ, ਇਸ ਫੁਕਰੇ ਜੈਜ਼ੀ ਬੀ ਨੂੰ ਆਪਣੇ ਵਿਆਹ ਲਈ ਬੁੱਕ ਕਰਿਓ ਤੇ ਬੁੱਕ ਕਰਕੇ ਨਾ ਫਿਰ ਇਹ ਗਾਣੇ ਦੀ ਫਰਮਾਇਸ਼ ਕਰਿਓ ਕਿ ਇਹ ਆਹ ਗਾਣਾ ਸਾਡੀ ਸਟੇਜ ਤੇ ਸਾਡੇ ਘਰ ਵਿੱਚ ਗਾ, ਤੇ ਤੁਹਾਡੀਆਂ ਜਨਾਨੀਆਂ ਇਹਦੇ ਮੂਹਰੇ ਨੱਚਣਗੀਆਂ ਤੇ ਇਹੀ ਗਾਣਾ ਚੱਲੇ, ਤੂੰ ਕੀ ਜਾਣੇ ਭੇਡੇ ਟੌਰ ਸ਼ਕੀਨਾਂ ਦੀ ਜਾਂ ਤੋਰ ਸ਼ਕੀਨਾਂ ਦੀ, ਫਿਰ ਇਹੀ ਗਾਣਾ ਲਵਾਇਓ। ਫਿਰ ਤੁਹਾਨੂੰ ਸਵਾਦ ਆਊ ਕਿ ਔਰਤ ਪ੍ਰਤੀ ਇਹਨਾਂ ਫੁਕਰਿਆਂ ਦਾ ਕੀ ਰਵੱਈਆ ਹੈ, ਔਰਤ ਦਾ ਇਹ ਕਿੰਨਾ ਕੁ ਮਾਣ ਸਤਿਕਾਰ ਕਰਦੇ ਨੇ। ਇਹਨਾਂ ਨੂੰ ਛਿੱਤਰਾਂ ਦੀ ਘਾਟ ਹੈ, ਕੋਈ ਸ਼ੱਕ ਨਹੀਂ। ਚਮਕੀਲਾ ਚਮਕੀਲਾ ਕਹਿ ਕੇ ਤੁਸੀਂ ਲੱਚਰ ਲੱਚਰ ਕਹਿ ਕੇ ਉਸ ਬੰਦੇ ਦਾ ਕਤਲ ਕਰਵਾਇਆ, ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਪਰ ਉਹਦੇ ਗੀਤਾਂ ਦੇ ਵਿੱਚ ਤੁਸੀਂ ਕੋਈ ਇਹੋ ਜਿਹਾ ਲਫ਼ਜ਼ ਕੱਢ ਕੇ ਦਿਖਾਓ। ਸੱਭਿਆਚਾਰਕ ਜਿਹੜੀ ਜੋ ਨੋਕ ਝੋਕ ਘਰਾਂ ਦੇ ਵਿੱਚ ਚੱਲਦੀ ਸੀ, ਉਹਨੇ ਉਹ ਬੰਦੇ ਨੇ ਗੀਤਾਂ ਵਿੱਚ ਵਰਤੀ ਸੀ। ਤੇ ਉਸ ਬੰਦੇ ਨੇ ਕਿਤੇ ਆਪਣੇ ਜਿਸਮ ਤੇ, ਆਪਣੇ ਸਰੀਰ ਤੇ ਕੋਈ ਟੈਟੂ ਨਹੀਂ ਬਣਾਇਆ ਸੀ। ਇਹਦੇ ਇੱਕ ਓਂਕਾਰ ਵੀ ਬਣਿਆ ਹੋਇਆ ਇਹਦੇ ਤੇ, ਇਹਦੇ ਸਰੀਰ ਤੇ, ਜਿਹੜਾ Jazzy B ਫੁਕਰਾ ਹੈ। ਹੁਣ ਤੁਸੀਂ ਜਦੋਂ ਇਹਦੀ ਸ਼ਕਲ ਦੇਖਦੇ ਹੋ, ਇਹਦੇ ਕੇਸ ਕਿੱਦਾਂ ਬਣਾਏ ਹੁੰਦੇ ਨੇ ਜੈਲ ਜੁਲ ਲਾ ਕੇ, ਤੇ ਉਹ ਕਿਤੇ ਭੇਡ ਨਾਲੋਂ ਘੱਟ ਹੁੰਦੇ ਨੇ? ਕਿ ਜਿਹੜਾ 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 ਰੰਗ ਇਹਨੇ ਆਪਣੇ ਵਾਲਾਂ ਨੂੰ ਕੀਤਾ ਹੁੰਦਾ, ਉਹ ਉਹ ਮਨੁੱਖੀ ਰੰਗ ਹੈ, ਉਹ ਮਨੁੱਖ ਦੇ ਵਾਲਾਂ ਦਾ ਰੰਗ ਹੈ, ਉਹ ਭੇਡਾਂ ਦੇ ਵਾਲਾਂ ਦਾ ਰੰਗ ਹੈ? ਜਿਸ ਜੇ ਝੂਠ ਹੈ ਦੱਸ ਦਿਓ ਤੁਸੀਂ। ਜੇ ਮਿੱਤਰਾ ਕਿਤੇ ਮੈਨੂੰ ਮਿਲ ਗਿਆ ਨਾ, ਤੂੰ ਚੇਤੇ ਰੱਖੀਂ, ਤੇਰੇ ਜੁੱਤੀਆਂ ਬਹੁਤ ਪੈਣੀਆਂ ਨੇ, ਭਾਵੇਂ ਬਾਅਦ ਵਿੱਚ ਮੈਨੂੰ ਕੁਝ ਵੀ ਹੋਵੇ, ਇੱਕ ਵਾਰੀ ਤੇਰੇ ਨਾਲ ਛਿੱਤਰ ਜ਼ਰੂਰ ਫੇਰਨਾ ਹੀ ਫੇਰਨਾ ਜੇ ਕਿਤੇ ਮੈਨੂੰ ਮਿਲ ਗਿਆ। ਇਹ ਧਮਕੀ ਨਹੀਂ, ਇਹ ਸੱਚਾਈ ਹੈ। ਇਹ ਤੇਰੀ ਕਰਤੂਤ ਦੇਖ ਕੇ ਬੋਲਣਾ ਪਿਆ। ਜਿਹੜੇ ਸੁਣਨ ਵਾਲੇ ਨੇ ਉਹ ਦੇਖ ਲਿਓ ਵੀ ਔਰਤਾਂ ਪ੍ਰਤੀ ਇਹ ਬੰਦੇ ਕਿੰਨਾ ਕੁ ਸਤਿਕਾਰ ਕਰਦੇ ਨੇ ਔਰਤਾਂ ਦਾ, ਕਿੰਨਾ ਕੁ ਔਰਤਾਂ ਨੂੰ ਇਹ ਔਰਤ ਸਮਝਦੇ ਨੇ। ਅਸਲ ਵਿੱਚ ਨਾ ਜਦੋਂ ਤੁਸੀਂ ਕਹਿੰਦੇ ਹੋ ਕਿ ਔਰਤ ਪੈਰ ਦੀ ਜੁੱਤੀ ਹੈ ਜਾਂ ਹੋਰ ਧਰਮਾਂ ਨੇ ਕਿਹਾ, ਮੈਂ ਕਹਿੰਦਾ ਉਹ ਤਾਂ ਆਪਣੀ ਗਲਤੀ ਦਾ ਉਹਨਾਂ ਨੂੰ ਅਹਿਸਾਸ ਹੋ ਗਿਆ, ਪਰ ਜਿਹੜੇ ਸਾਡੇ ਨੇ ਘੜੰਮ ਨੇ ਨਾ, ਇਹ ਖੱਚਾਂ ਨੇ, ਇਹ ਸਾਡੇ ਵਾਲੇ ਔਰਤ ਨੂੰ ਪੈਰ ਦੀ ਜੁੱਤੀ ਅੱਜ ਵੀ ਬਣਾ ਕੇ ਰੱਖਦੇ ਆ। ਬਹੁਤ ਗੰਦੀ ਸ਼ਬਦਾਵਲੀ ਵਰਤੀ ਹੈ ਇੱਕ ਔਰਤ ਨੂੰ ਭੇਡ ਕਹਿਣਾ। ਬਸ ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹਨੂੰ ਜਿਹੜੇ ਸੁਣਨ ਵਾਲੇ ਨੇ ਥੋੜ੍ਹਾ ਜਿਹਾ ਉਹ ਕੰਨ ਕਰਕੇ ਇਹ ਮੇਰੀਆਂ ਗੱਲਾਂ ਸੁਣ ਲਿਓ, ਫਿਰ ਜਵਾਬ ਦਿਓ ਵੀ ਇਹ ਕਿੰਨਾ ਕੁ ਉਹਨੇ ਸਹੀ ਕਿਹਾ ਜਿਹੜਾ ਭੇਡ ਸ਼ਬਦ ਔਰਤ ਲਈ ਗਾਣੇ ਵਿੱਚ ਵਰਤਿਆ ਹੋਇਆ।